ਲੰਗ ਚੱਲਾ ਚੇਤ ਵੇ ਨ ਦਸੀ ਕਿਤੇ ਭੇਤ ਨਹੀਂ ਤੇ ਮੇਰਿਆਂ ਚਾਵਾਂ ਨੂੰ ਜਿੰਦੇ ਲਾ ਦੇਣਗੇ ਵੇ ਕਿਤੇ 25 ਕਿੱਲੇ ਵੇਖ ਕੇ ਵਿਆਹ ਦੇਣਗੇ ਕਿਤੇ 25 ਕਿੱਲੇ ਵੇਖ ਕੇ ਵਿਆਹ ਦੇਣਗੇ ਸਤ ਕਵਿਤਾ ਜੀ ਅੱਛਾ ਕਿਹੜੀ ਸੁਣਨੀ ਮੈਨੂੰ ਦੱਸ ਦਿਓ ਮੈਂ ਪੜ ਕੇ ਜਿਹੜੀ ਤੁਹਾਡੀ ਫੇਵਰਿਟ ਹੈ ਉਹ ਸੁਣਾ ਦਿਓ ਸਾਰੀ ਚਲੋ ਮੈਂ ਸਾਰੀ ਫੇਵਰਿਟ ਹੈ ਲੈਟ ਮੀ ਸੀ ਸੱਤ ਕਵਿਤਾਵਾਂ ਸਿੱਖੀਆਂ ਜੀ ਮੈਂ ਤੁਹਾਨੂੰ ਪੁੱਛ ਲੈਣਾ ਲੋੜ ਹੈ ਤਾਂ ਦੱਸਿਓ ਵੇਖ ਰਿਹਾ ਮੈਂ ਦੁਨਿਆਵੀ ਬੰਦਾ ਦਿਲ ਦੀ ਹਾਲਤ ਸਵੇਰਾ ਹੋਇਆ ਹੀ ਨਹੀਂ ਜ਼ਰਾ ਪਿੱਛੇ ਹੋ ਕੇ ਇਹ ਸੱਤ ਕਵਿਤਾ ਸਵੇਰਾ ਹੋਇਆ ਹੀ ਨਹੀਂ ਸਵੇਰਾ ਮੈਂ ਆਈ ਵਾਸ ਵਾਟ ਮੈਂ ਵੀ ਆਉ ਕੌਣ ਮੈਂ ਮੈਂ ਨਹੀਂ ਲੱਗੀ ਥੈਂਕ ਯੂ ਸੋ ਇਹ ਸਾਤੀਆਂ ਸਤ ਕਵਿਤਾਵਾਂ ਇੱਕੋ ਹੀ ਸਵੇਰੇ ਆਈਆਂ ਸੀ ਮਤਲਬ ਇੱਕ ਸਵੇਰਾ ਹੋਇਆ ਜਦੋਂ ਇਦਾਂ ਸਾਰੀਆਂ ਟੁੱਟ ਪਈਆਂ ਤੇ ਉਸ ਦਿਨ ਮੇਰਾ ਦਿੱਲੀ ਸ਼ੋ ਸੀ ਤੇ ਮੈਂ ਗਿਆ ਵੀ ਉੱਥੇ ਜਾ ਕੇ ਨਾਲ ਨਾਲ ਮੁਕੰਮਲ ਕਰਦਾ ਰਿਹਾ ਤੇ ਵਾਪਸ ਆਉਂਦੇ ਤੱਕ ਸਾਰੀਆਂ ਮੁਕੰਮਲ ਹੋ ਗਈਆਂ ਸੀ ਉਹ ਕਹਿੰਦਾ ਕਿ ਪਰਦੇ ਕਰ ਤੇ ਬੰਦ ਸਵੇਰਾ ਹੋਇਆ ਹੀ ਨਹੀਂ ਇਹ ਕਿ ਹਾਸ਼ਿਕ ਜੋ ਟੁੱਟ ਕੇ ਹੋਇਆ ਹੀ ਨਹੀਂ ਪਰਦੇ ਕਰ ਤੇ ਬੰਦ ਸਵੇਰਾ ਹੋਇਆ ਹੀ ਨਹੀਂ ਇਹ ਕਿਹਾ ਆਸ਼ਿਕ ਜੋ ਟੁੱਟ ਕੇ ਰੋਇਆ ਹੀ ਨਹੀਂ ਇੰਨੇ ਮੋਤੀ ਇੰਨੇ ਮਾਨਕ ਹਿਜਰਾਂ ਦੇ ਹੂੰ ਇੰਨੇ ਮੋਤੀ ਇੰਨੇ ਇੰਨੇ ਮਾਨਕ ਹਿਜਰਾਂ ਦੇ ਉਹਨਾਂ ਦਾ ਕੰਮਲੇ ਨੇ ਹਾਰ ਪਰੋਇਆ ਹੀ ਨਹੀਂ ਵਾਹ ਵਾਹ ਇੰਨੇ ਮੋਤੀ ਇੰਨੇ ਮਾਨਕ ਹਿਜਰਾਂ ਦੇ ਉਹਨਾਂ ਦਾ ਕੰਮਲੇ ਨੇ ਹਾਰ ਪਰੋਇਆ ਹੀ ਨਹੀਂ ਕੀ ਤਸਵੀਰਾਂ ਦੇਖ ਜਗਾਉਣਾ ਯਾਦਾਂ ਨੂੰ ਕੀ ਤਸਵੀਰਾਂ ਦੇਖ ਜਗਾਉਣਾ ਯਾਦਾਂ ਨੂੰ ਸਾਰੀ ਰਾਤ ਉਹ ਇਸੇ ਕਰਕੇ ਸੋਇਆ ਹੀ ਨਹੀਂ ਵਾਹ ਕੀ ਤਸਵੀਰਾਂ ਦੇਖ ਜਗਾਉਣਾ ਯਾਦਾਂ ਨੂੰ ਸਾਰੀ ਰਾਤ ਉਹ ਇਸੇ ਕਰਕੇ ਸੋਇਆ ਹੀ ਨਹੀਂ ਪੌਣਾ ਖਿੜਕੇ ਆਈਆਂ ਆਕੇ ਮੁੜ ਗਈਆਂ ਪੌਣਾ ਖਿੜਕੇ ਆਈਆਂ ਆਕੇ ਮੁੜ ਗਈਆਂ ਐਸਾ ਬੂਹਾ ਖੁੱਲਾ ਮੁੜ ਕੇ ਢੋਇਆ ਹੀ ਨਹੀਂ ਵਾਹ ਪੌਣਾ ਖਿੜਕੇ ਆਈਆਂ ਆਕੇ ਮੁੜ ਗਈਆਂ ਐਸਾ ਬੁੱਹਾ ਬੂਹਾ ਖੁੱਲਾ ਮੁੜ ਕੇ ਢੋਇਆ ਹੀ ਨਹੀਂ ਤੂੰ ਤਕਦੀਰਾਂ ਨੂੰ ਕੀ ਦੇਣਾ ਦੋਸ਼ ਭਲਾ ਤੂੰ ਤਕਦੀਰਾਂ ਨੂੰ ਕੀ ਦੇਣਾ ਦੋਸ਼ ਭਲਾ ਤੂੰ ਮੱਥਿਆਂ ਤੋਂ ਇਸ਼ਕ ਦਾ ਚਾਨਣ ਧੋਇਆ ਹੀ ਨਹੀਂ ਵਾਹ ਬਿਊਟੀ ਤੂੰ ਤਕਦੀਰਾਂ ਨੂੰ ਕੀ ਦੇਣਾ ਦੋਸ਼ ਭਲਾ ਤੂੰ ਮੱਥਿਆਂ ਤੋਂ ਇਸ਼ਕ ਦਾ ਚਾਨਣ ਧੋਇਆ ਹੀ ਨਹੀਂ ਬਿਰਹਾ ਐਸੇ ਲੀੜੇ ਦਿੱਤੇ ਹਸਤੀ ਨੂੰ ਬਿਰਹਾ ਐਸੇ ਲੀੜੇ ਦਿੱਤੇ ਹਸਤੀ ਨੂੰ ਉਸ ਤੋਂ ਮਗਰੋਂ ਵਸਲਾਂ ਨੇ ਮੁੜ ਛੋਇਆ ਹੀ ਨਹੀਂ ਸਹੀ ਬਜ਼ਮਾ ਵਿੱਚ ਸਰਤਾਜ ਬੁਲਾਇਆ ਬੋਲੇ ਹੀ ਨਾ ਬਜ਼ਮਾ ਵਿੱਚ ਸਰਤਾਜ ਬੁਲਾਇਆ ਬਜ਼ਮਾ ਮਤਲਬ ਬਜ਼ਮ ਮਹਿਫਿਲ ਅੱਛਾ ਮਹਿਫਿਲ ਹਾਂਜੀ ਬਜ਼ਮਾ ਵਿੱਚ ਸਰਤਾਜ ਬੁਲਾਇਆ ਬੋਲੇ ਹੀ ਨਾ ਤੇ ਨਜ਼ਮਾਤੋਂ ਪਰ ਇਸਨੇ ਕੁਛ ਲੁਕੋਇਆ ਹੀ ਨਹੀਂ ਬਿਊਟੀਫੁਲ ਭਾਈ ਬਜ਼ਮਾ ਵਿੱਚ ਸਰਤਾਜ ਬੁਲਾਇਆ ਬੋਲੇ ਹੀ ਨਾ ਨਜ਼ਮਾਤੋਂ ਪਰ ਇਸਨੇ ਕੁਛ ਲੁਕੋਇਆ ਹੀ ਨਹੀਂ ਪਰਦੇ ਕਰ ਤੇ ਬੰਦ ਸਵੇਰਾ ਹੋਇਆ ਹੀ ਨਹੀਂ ਇਹ ਕਿਹਾ ਆਸ਼ਿਕ ਜੋ ਟੁੱਟ ਕੇ ਰੋਇਆ ਕਮਾਲ ਬਹੁਤ ਕਮਾਲ ਬਾਈ ਕੋਈ ਮੈਨੂੰ ਲੱਗਦਾ ਹੈ ਕਿ ਇਹ ਜ਼ਰੂਰੀ ਸੀ ਤੁਹਾਡਾ ਇਹ ਪੱਕ ਵੀ ਇਹ ਹੈ ਇਹ ਟਾਈਮ ਟੂ ਟਾਈਮ ਦਿੰਦੇ ਰਿਹਾ ਗਰੁੱਪ ਹੈ ਜੀ ਦਰਸ਼ਕਾਂ ਹਾਂਜੀ ਹਾਂਜੀ ਹੁਣ ਮੈਂ ਮੈਂ ਸੋਚਦਾ ਕਿ ਮੈਨੂੰ ਬਹੁਤ ਜ਼ਿਆਦਾ ਇਹਨਾਂ ਦਿਨਾਂ ਦੇ ਵਿੱਚ ਪਤਾ ਨਹੀਂ ਬਖਸ਼ਿਸ਼ ਕਹਿ ਲਓ ਹੂੰ ਆ ਜਿਹੜਾ ਪੋਲਿਟਿਕ ਸਫੀਅਰ ਹੈ ਮੇਰਾ ਬਹੁਤ ਸਟਰੋਂਗ ਆਹ ਹੋ ਗਿਆ ਮੌਸਮ ਦਾ ਅਸਰ ਹੂੰ ਹਾਂ ਮਤਲਬ ਕਿ ਹੁਣ ਗੀਤਾਂ ਨਾਲੋਂ ਨਜ਼ਮਾਂ ਜਿਹੜੀਆਂ ਉਹ ਜ਼ਿਆਦਾ ਮੈਂ ਲਿਖਦਾ ਜਨਰਲ ਮੈਂ ਤਰਜ਼ ਨਹੀਂ ਬਣਾਉਂਦਾ ਨਾ ਉਹਨਾਂ ਨੂੰ ਲਗਾਉਂਦਾ ਸਿਰਫ ਬੋਲਦਾ ਹੀ ਆ ਤੇ ਰੀਸੈਂਟ ਡੇਜ਼ ਦੇ ਵਿੱਚ ਬਹੁਤ ਸਾਰੀਆਂ ਨੇ ਜਿਹੜੇ ਮੈਂ ਰੋਜ਼ ਹੀ ਕਰਦਿਆਂ ਸ਼ੁਰੂ ਕਰਾ ਲੇ ਕਾਫੀ ਹੋਊਗਾ ਮੈਂ ਯੂ ਸ਼ੁਰ ਹਾਂਜੀ ਆਈ ਵਿਲ ਟ੍ਰਾਈ ਬਿਊਟੀਫੁੱਲ ਭਾਜੀ ਮੈਂ ਅਸੂ ਨੇ ਕਦ ਤੱਕ ਤਾਂ ਮੈਂ ਸੁਣਿਆ ਭਾਜੀ ਪਰ ਚੇਤ ਥੋੜਾ ਸੁਣਾਓਗੇ ਭਾਜੀ ਪਲੀਜ਼ ਤੁਹਾਡੀ ਇਜਾਜ਼ਤ ਨਾਲ ਹਾਂਜੀ ਹਾਂਜੀ ਪਲੀਜ਼ ਮੈਂ ਤਾਂ ਸਰ ਵੈਨ ਆਮ ਵਿਦ ਹਿਮ ਮੈਂ ਆਡੀਅੰਸ ਇਰਸ਼ਾਦ ਬੋਲੋ ਜੀ ਇਰਸ਼ਾਦ ਨਹੀਂ ਨਹੀਂ ਉਹ ਤਾਂ ਵੈਸੇ ਇਨਾ ਉਹ ਨਹੀਂ ਇਰਸ਼ਾਦ ਵਾਲੀ ਚੀਜ਼ ਹੈ ਨਹੀਂ ਕਿ ਉਹ ਪਰ ਬੜਾ ਪੁਰਾਣਾ ਆ ਉਹ ਮੈਂ ਫਿਰ ਵੀ ਐਨੀਥਿੰਗ ਯੂ ਰਾਈਟ ਇਜ਼ ਇਰਸ਼ਾਦ ਬਰਥ ਵਾ ਸੈਪਟੈਂਬਰ 10th 2008 2 ਪੀ ਐਮ ਲਾਇਬ੍ਰੇਰੀ ਪੀਯੂ ਸੈਂਡਲੀਗਰ 2008 ਇਹ ਮੈਨੂੰ ਬਹੁਤ ਵਧੀਆ ਸੌਰੀ ਆਮ ਕਟਿੰਗ ਯੂ ਆਫ ਸਰ ਨਾ ਨਾ ਸਰ ਮੈਨੂੰ ਸਰ ਨੇ ਥੋੜੇ ਦਿਨ ਪਹਿਲਾਂ ਦੱਸੀ ਸੀ ਮੈਨੂੰ ਇਹ ਗੱਲ ਬਹੁਤ ਵਧੀਆ ਲੱਗੀ ਸਰ ਜਦੋਂ ਵੀ ਜਿੱਥੇ ਵੀ ਲਿਖਦੇ ਨੇ ਉਹ ਜਗ੍ਹਾ ਤੇ ਟਾਈਮ ਲਿਖ ਦਿੰਦੇ ਨੋਟ ਕਰ ਲਓ ਹਾਂ ਉਸੋ ਅੱਜ ਉਸ ਚੀਜ਼ ਦੀ ਅਹਿਮੀਅਤ ਸਾਨੂੰ ਸਮਝ ਆ ਜਾਂਦੀ ਕਿ ਅੱਛਾ ਮੇਰਾ ਜ਼ੈਨਯਤ ਕਿਦਾਂ ਦੀ ਸੀ ਉਹਦਾ ਆਦਮ ਕੀ ਸਿਰਫ ਕਿਉਂ ਲਿਖਿਆ ਹੋਇਆ ਜਾਂ ਸੋਚੋ ਇੰਟਰਸਟਿੰਗ ਔਰ ਉਹ ਥਾਟ ਉੱਥੇ ਚੱਲਾ ਜਾਂਦਾ ਤੁਹਾਨੂੰ ਯਾਦ ਆ ਜਾਂਦਾ ਉਹ ਕਿ ਮੈਂ ਇਦਾਂ ਬੈਠਾ ਮਤਲਬ ਇੰਨਾ ਲਿਖਣ ਤੋਂ ਬਾਅਦ ਵੀ ਹਾਂਜੀ ਹਾਂਜੀ ਮੈਂ ਬਹੁਤ ਹੀ ਕੰਟੈਂਟ ਤੇ ਮੇਰੀ ਜਿਹੜੀ ਰੈਮ ਹੈ ਨਾ ਉਹਦੇ ਵਿੱਚ ਅਨਵਾਂਟਡ ਇਨਫੋਰਮੇਸ਼ਨ ਹੁੰਦੀ ਹੈ ਨਹੀਂ ਹੈ ਤੁਸੀਂ ਦੱਸਿਆ ਸੀ ਹਾਂ ਟੀਵੀ ਨਹੀਂ ਦੇਖਦੇ ਫੋਨ ਨਹੀਂ ਯੂਜ਼ ਕਰਦੇ ਔਰ ਕੀ ਦਾ ਕਨਸੈਪਟ ਹੋ ਰਿਹਾ ਹੈ ਕੀ ਦਾ ਚੰਗਾ ਮਾੜਾ ਹੋਇਆ ਕੌਣ ਇੰਡੀਆ ਚ ਆਇਆ ਹੋਇਆ ਇਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ ਕਿਨੇ ਕੀ ਸਟੇਟਮੈਂਟ ਦਿੱਤੀ ਪ੍ਰਾਈਮ ਮਿਨਿਸਟਰ ਨੇ ਕੀ ਕਹਤਾ ਇਹਨਾਂ ਨੂੰ ਉਹ ਵੀ ਨਹੀਂ ਪਤਾ ਹੁੰਦਾ ਸਹੀ ਆਪਾਂ ਥੋੜੇ ਜਿਹਾ ਇਗਨੋਰੈਂਟ ਆ ਦੋਵੇਂ ਤੁਸੀਂ ਵੀ ਹਾਂ ਕਾਫੀ ਆ ਡੋਨਟ ਟੈਲ ਮੀ ਸੋ ਆਈ ਨੇਵਰ ਜਜ ਸਰ ਜਦੋਂ ਵੀ ਸਰ ਮੈਨੂੰ ਕੁਝ ਕਹਿੰਦੇ ਨੇ ਨਾ ਕਿ ਮੈਨੂੰ ਇਹ ਨਹੀਂ ਪਤਾ ਯਾ ਇਦਾਂ ਨਹੀਂ ਆ ਮੈਂ ਆਈ ਬਿਲੀਵ ਹਿਮ ਮੈਂ ਕਿ ਹਾਂ ਇਹ ਪੋਸਿਬਿਲਟੀ ਹੈ ਸੋ ਵਧੀਆ ਬਟ ਸੋ ਜਿਵੇਂ ਇੱਕ ਫੋਕ ਦੀ ਕੰਪੋਜੀਸ਼ਨ ਹੁੰਦੀ ਨਾ ਲੰਗ ਚੱਲਾ ਚੇਤ ਵੇ ਨਾ ਦੱਸੇ ਕਿਤੇ ਭੇਤ ਹੜਾ ਕਦਮ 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 ਲੰਗ ਚੱਲਾ ਚੇਤ ਵੇ ਨਾ ਦੱਸੇ ਕਿਤੇ ਭੇਤ ਨਹੀਂ ਤੇ ਮੇਰਾਂ ਚਾਵਾਂ ਨੂੰ ਜਿੰਦੇ ਲਾ ਦੇਣਗੇ ਵੇ ਕਿਤੇ 25 ਕਿੱਲੇ ਵੇਖ ਕੇ ਵਿਆਹ ਦੇਣਗੇ ਕਿਤੇ 25 ਕਿੱਲੇ ਵੇਖ ਕੇ ਵਿਆਹ ਦੇਣਗੇ ਓ ਗਿਓ ਕਹਿੰਦਾ ਆਇਆ ਹਾੜ ਜੇਠ ਬੈਠ ਟਾਲੀਆਂ ਦੇ ਢੇਠ ਨਹੀਂ ਤੇ ਸੋਲ ਜੈ ਗੁਲਾਬੀ ਪੱਬ ਸਾੜ ਲਵੇਂਗੀ ਆਇਆ ਹਾੜ ਜੇਠ ਬੈਠ ਟਾਲੀਆਂ ਦੇ ਢੇਠ ਨਹੀਂ ਤੇ ਸੋਲ ਜੈ ਗੁਲਾਬੀ ਪੱਬ ਸਾੜ ਲਵੇਂਗੀ ਨਹੀਂ ਉਤੋਂ ਯਾਰੀ ਸਰਤਾਜ ਨਾ ਵਿਗਾੜ ਲਵੇਂਗੀ ਨਹੀਂ ਉਤੋਂ ਯਾਰੀ ਸਰਤਾਜ ਨਾ ਵਿਗਾੜ ਲਵੇਂਗੀ ਅਹ ਇਹਦੇ ਵਿੱਚ ਜਿਵੇਂ ਬਰੇ ਭਾਦੋਂ ਸੌਣ ਮੈਨੂੰ ਖਾਬ ਤੇਰੇ ਆਉਣ ਪਾਈ ਤਿੱਲੇ ਦੀ ਕਢਾਈ ਵਾਲੀ ਸ਼ੇਰਵਾਨੀ ਵੇ ਬਰੇ ਭਾਦੋਂ ਸੌਣ ਮੈਨੂੰ ਖਾਬ ਤੇਰੇ ਆਉਣ ਪਾਈ ਤਿੱਲੇ ਦੀ ਕਢਾਈ ਵਾਲੀ ਸ਼ੇਰਵਾਨੀ ਵੇ ਖੁੱਲੇ ਗਲੇ ਦੇ ਬਟਨ ਦਿਸੇ ਕਾਲੀ ਗਾਨੀ ਵੇ ਖੁੱਲੇ ਗਲੇ ਲੰਘ ਜਾਣਾ ਅਸੂ ਦੇਖੀ ਸਾਰਾ ਜੱਗ ਹੱਸੂ ਕੁਝ ਸੋਚ ਲੈ ਐ ਦਾਈ ਰੁੱਤਾਂ ਲੰਘ ਜਾਣੀਆਂ ਲੰਗ ਜਾਣਾ ਅੱਸੂ ਦੇਖੀ ਸਾਰਾ ਜੱਗ ਹੱਸੂ ਕੁਝ ਸੋਚ ਲੈ ਦਾਈਂ ਰੁੱਤਾ ਲੰਗ ਜਾਣੀਆਂ ਵੇ ਕਿਸੇ ਕਿਲੀ ਤੇ ਪਰਾਂਦੀਆਂ ਵੀ ਲੰਗ ਜਾਣੀਆਂ ਵੇ ਕਿਤੇ ਕਿਲੀ ਤੇ ਕੱਢੀ ਨਾ ਵੇ ਗਾਲ ਸੱਚਾ ਰੱਬ ਸਾਡੇ ਨਾਲ ਗੱਲ ਤੋ ਰਾਂਗੀ ਅੰਮੀ ਦੇ ਨਾਲ ਕਤਕਾਂ ਨੂੰ ਕੱਢੀ ਨਾ ਵੇ ਗਾਲ ਸੱਚਾ ਰੱਬ ਸਾਡੇ ਨਾਲ ਗੱਲ ਤੋ ਰਾਂਗੀ ਅੰਮੀ ਦੇ ਨਾਲ ਕਤਕਾਂ ਨੂੰ ਹਾਲੇ ਚੋਗਾ ਪਾਵਾਂ ਚੀਲੂ ਤੇ ਇਹ ਬੋਤਕਾ ਨੂੰ ਹਾਲੇ ਝੋਗਾ ਪਾਵਾਂ ਮਗਰ ਤੇ ਪੌਦੇਖੀ ਟੁੱਟੇ ਨਾਏ ਮੋ ਇਸਰ ਉੱਤੇ ਤਾਂ ਹਵਾਵਾਂ ਪੱਤੇ ਛਾੜ ਦਿੰਦੀਆਂ ਮਗਰ ਤੇ ਪੌਦਸੀਂ ਦੇਖੀ ਟੁੱਟੇ ਨਾਏ ਮੋ ਇਸਰ ਉੱਤੇ ਤਾਂ ਹਵਾਵਾਂ ਪੱਤੇ ਛਾੜ ਦਿੰਦੀਆਂ ਨੇ ਸੁੱਕੇ ਪੱਤੇ ਨੂੰ ਤਾਂ ਤੀਲੀਆਂ ਵੀ ਸਾੜ ਦਿੰਦੀਆਂ ਨੇ ਸੁੱਕੇ ਪੱਤੇ ਨੂੰ ਚੜ ਗਿਆ ਮਾਗ ਹਰੇ ਭਰੇ ਹੋ ਗਏ ਬਾਗ ਦੇਖੀ ਦੇਖੀ ਚੰਨਾ ਰੌਣਕਾਂ ਵੀ ਫੱਗਣ ਦੀਆਂ ਚੜ ਗਿਆ ਮਾਗ ਹਰੇ ਭਰੇ ਹੋ ਗਏ ਬਾਗ ਦੇਖੀ ਦੇਖੀ ਚੰਨਾ ਰੌਣਕਾਂ ਵੀ ਲੱਗਣ ਦੀਆਂ ਜੇ ਰੁੱਤਾਂ ਆ ਗਈਆਂ ਟਾਣੀ ਤੇ ਫੁੱਲ ਲੱਗਣ ਦੀਆਂ ਕੀ ਬਾਤ ਹੈ ਆ ਗਈਆਂ ਟਾਣੀ ਤੇ ਫੁੱਲ ਕਤੋਂ ਤੁਸੀਂ ਕਤੋਂ ਇਹ ਤਾਂ ਕਮਲੀਏ ਫਤੋਂ ਇਹਨੂੰ ਹਾਲੇ ਨਹੀਂ ਧਿਆਨ ਕਿਸੇ ਦਾਜਦਾ ਨਹੀਂ ਕਤੋਂ ਤੁਸੀਂ ਕਤੋਂ ਇਹ ਤਾਂ ਕਮਲੀਏ ਫਤੋਂ ਇਹਨੂੰ ਹਾਲੇ ਨਹੀਂ ਧਿਆਨ ਕਿਸੇ ਦਾਜਦਾ ਨਹੀਂ ਤਾਂ ਕਹਿੰਦੀ ਇਹ ਵੀ ਕੰਮ ਸਰਤਾ ਜਦਾ ਹੈ ਤਾਂ ਕਹਿੰਦੀ ਗੁੱਡ ਹੋਣਾ ਵੀ ਚਾਹੀਦਾ ਤੁਸੀਂ ਇਹਨਾਂ ਨੂੰ ਹੁਣ ਕਾਨਸਰਟ ਤੇ ਇਨਵਾਈਟ ਕਰਨਾ ਹੈ ਵੇ ਹਾਂਜੀ ਹਾਂਜੀ ਮੈਂ ਆਈ ਸੀ ਪਰ ਸਰ ਉਹ ਐਜ਼ ਆਡੀਅנס ਐਜ਼ ਪ੍ਰੋਪਰ ਆਡੀਅנס ਆਉਣਾ ਮੈਂ ਜਦੋਂ ਤੁਹਾਡੀ ਐਂਟਰੀ ਦੇਖਣੀ ਆ ਮੈਂ ਤੁਹਾਡਾ ਪਹਿਲਾ ਗਾਣਾ ਤੇ ਪੂਰੀ ਹੂਟਿੰਗ ਕਰਨੀ ਐਜ਼ ਆਡੀਅנס ਪਰ ਉਹ ਜਾਇਓ ਉਹਦੇ ਜਿੱਥੇ ਬਹੁਤ ਪੋਲਿਟਿਕ ਹੋਇਆ ਹਾਂ ਉਹ ਕੋਈ ਬਹੁਤ ਛੋਟੇ ਕਾਨਸੈਪਟ ਹੁੰਦੇ ਆ ਜੀ ਜਿਹੜੇ ਉਹ ਕਾਨਸੈਪਟਸ ਨੇ ਨਾ ਉਹਦਾ ਰੰਗ ਇੱਕ ਵੱਖਰਾ ਹੈ ਮੈਨੂੰ ਯਾਦ ਹੈ ਬਹੁਤ ਤਲਕ ਟੋਰਾ ਸਟੇਡੀਅਮ ਚ ਤੁਹਾਡਾ ਕਈ ਸਾਲ ਪਹਿਲਾਂ ਦਿੱਲੀ ਇਸ ਤਰ੍ਹਾਂ ਦਾ ਹੀ ਇੱਕ ਸੀ ਔਰ ਜਿਵੇਂ ਸ਼ੁਰੂ ਚ ਗੱਲ ਕਰ ਰਹੇ ਸੀ ਨਾ ਡੋਟ ਸਾਹਿਬ ਕੇ ਪਿੰਡੋਂ ਉੱਠੇ ਤੇ ਯੂਨੀਵਰਸਿਟੀ ਆਏ ਔਰ ਮਿਹਨਤਾਂ ਕੀਤੀਆਂ ਔਰ ਖੇਤੀ ਵੀ ਆਪ ਕੀਤੀ ਹੈ ਪਰ ਜਦੋਂ ਵੀ ਉਹ ਸੁਣਾਉਂਦੇ ਹੁੰਦੇ ਆ ਜਦੋਂ ਕਿਤੇ ਰੇੜੇ ਰੇੜੇ ਦਾ ਟੱਕਾ ਤਾਂ ਫਿਰ ਇਹ ਪੁੱਛਦੇ ਆ ਕਿਨੇ ਕਿਨੇ ਪੱਠੇ ਕਿਨੇ ਕਿਨੇ ਲੈ ਕੇ ਆਉਂਦੇ ਆ

ਤਾਂ ਮੈਂ ਤਾਂ ਮੈਨੂੰ ਲੱਗਦਾ ਮੈਂ ਉਹ ਨੱਚਣ ਵਾਲਾ ਵੀ ਦੇਖਣਾ ਪੋਏਟਿਕ ਵੀ ਦੇਖਣਾ ਵੀ ਸੋ ਬਟ ਹੁਣ ਰੋਣ ਵਾਲਾ ਵੀ ਦੇਖਣਾ ਰੋਣ ਵਾਲਾ ਵੀ ਦੇਖਣਾ ਜੀਚ ਮੇਰੇ ਅੱਥਰੂ ਤੇ ਮੈਂ ਹੁਣ ਕਿਉਂਕਿ ਥੈਂਕ ਗੋਡ ਹੁਸ਼ਾਰ ਸਿੰਘ ਹੋਈ ਤੇ ਰਾਬਤਾ ਹੋ ਗਿਆ ਹੁਣ ਆਈ ਕੈਨ ਦਿਸ ਬਾਦਰ ਸਰ ਸਰ ਪਲੀਜ਼ ਮੈਨੂੰ ਦੱਸ ਮੈਨੂੰ ਟਿਕਟਸ ਕਿੱਥੇ ਆ ਮੈਨੂੰ ਦੱਸੋ ਆਈ ਵਾਂਟ ਟੂ ਕਮ ਜਦੋਂ ਮਰਜੀ ਜਦੋਂ ਮਰਜੀ ਆਈ ਵਾਂਟ ਟੂ ਕਮ ਸੋ ਨਾਉ ਆਈ'll ਬੈਕ ਸਟੇਜ ਤੇ ਬੈਕ ਸਟੇਜ ਬਲਕਿ ਸਟੇਜ ਦੇ ਪੈਲਰ ਬੈਠਣਾ ਨਹੀਂ ਨਹੀਂ ਸਰ ਸਰ ਨਹੀਂ ਐਜ਼ ਆਡੀਅנס ਹਾਂ ਪਰ ਨਹੀਂ ਬੜੀ